ਕੰਨ ਖਜੂਰਾ ਘਰ ਵਿੱਚ ਦਿਖੇ ਤੇ ਉਹਦੇ ਸ਼ੁਭ ਅਤੇ ਅਸ਼ੁਭ ਕੀ ਪ੍ਰਭਾਵ ਹੁੰਦੇ ਹਨ ਤੇ ਉਹਦਾ ਉਪਾਅ ਕੀ ਹੁੰਦਾ ਹੈ, ਉਸ ਬਾਰੇ ਜਾਣਕਾਰੀ ਆਪਾਂ ਪ੍ਰਾਪਤ ਕਰਦੇ ਹਾਂ। ਬਰਸਾਤ ਦੇ ਮੌਸਮ ਵਿੱਚ ਜਾਂ ਗਰਮੀ ਦੇ ਵਿੱਚ ਵੈਸੇ ਵੀ ਕੰਨ ਖਜੂਰਾ ਜਿਹੜਾ ਇਹ ਦੇਖਣ ਨੂੰ ਮਿਲਦਾ ਆ ਤੇ ਘਰਾਂ ਵਿੱਚ ਕਈ ਵਾਰ ਨਿਕਲ ਵੀ ਆਉਂਦੇ ਆ, ਤੇ ਉਹ ਜੇ ਸਾਡੇ ਘਰ ਵਿੱਚ ਨਿਕਲਦਾ ਹੈ ਤਾਂ ਉਹਦੇ ਬਾਰੇ ਸਾਨੂੰ ਕੀ ਕਰਨਾ ਚਾਹੀਦਾ ਆ, ਇਹ ਵੀਡੀਓ ਵਿੱਚ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਜੇਕਰ ਤੁਹਾਡੇ ਘਰ ਵਿੱਚ ਕੰਨ ਖਜੂਰਾ ਦਿਖਾਈ ਦੇਵੇ ਤਾਂ ਨਮਕ ਦਾ ਕਰੋ ਉਪਾਅ, ਜਿਸ ਨਾਲ ਤੁਸੀਂ ਹੋ ਜਾਓਗੇ ਮਾਲਾਮਾਲ। ਅਸੀਂ ਜਦੋਂ ਵੀ ਕੰਨ ਖਜੂਰਾ ਘਰ ਵਿੱਚ ਦੇਖਦੇ ਹਾਂ ਤਾਂ ਉਸ ਨੂੰ ਮਾਰ ਦਿੰਦੇ ਹਾਂ। ਇਹ ਕੰਨ ਖਜੂਰਾ ਰਾਹੂ ਦਾ ਪ੍ਰਤੀਕ ਹੁੰਦਾ ਹੈ। ਜਦੋਂ ਕੰਨ ਖਜੂਰਾ ਘਰ ਵਿੱਚ ਦਿਖਦਾ ਹੈ ਤਾਂ ਫਿਰ ਇਸ ਦੇ ਚੰਗੇ ਅਤੇ ਮਾੜੇ ਪ੍ਰਭਾਵ ਵੀ ਪੈਦਾ ਹੁੰਦੇ ਹਨ। ਕੰਨ ਖਜੂਰਾ ਦੇ ਨਾਲ ਇਹ ਉਪਾਅ ਕਰਕੇ ਅਸੀਂ ਕਿਸ ਤਰ੍ਹਾਂ ਮਾਲਾਮਾਲ ਹੋ ਸਕਦੇ ਹਾਂ, ਆਓ ਜਾਣੀਏ। ਪਹਿਲਾਂ ਵੀ ਦੱਸ ਚੁੱਕੇ ਹਾਂ, ਬਰਸਾਤ ਦੇ ਮੌਸਮ ਵਿੱਚ ਤਰ੍ਹਾਂ ਤਰ੍ਹਾਂ ਦੇ ਕੀੜੇ ਮਕੌੜੇ ਦੇਖੇ ਜਾਂਦੇ ਹਨ। ਕੰਨ ਖਜੂਰਾ ਵੀ ਇੱਕ ਬਰਸਾਤ ਵਿੱਚ ਦਿਸਣ ਵਾਲਾ ਕੀੜਾ ਹੈ, ਪਰ ਕਦੀ-ਕਦੀ ਇਹ ਆਮ ਵੀ ਦੇਖਿਆ ਜਾਂਦਾ ਹੈ ਤੇ ਇਸ ਨੂੰ ਕੰਨ ਖਜੂਰਾ ਨੂੰ ਰਾਹੂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਕੰਨ ਖਜੂਰਾ ਫਰਸ਼ ਤੇ ਤੁਰਦਾ ਦਿਖਾਈ ਦੇਵੇ ਤਾਂ ਇਹ ਬਿਲਕੁਲ ਵੀ ਸ਼ੁਭ ਸੰਕੇਤ ਨਹੀਂ ਹੈ। ਘਰ ਵਿੱਚ ਵਾਸਤੂ ਦੋਸ਼ ਹੈ, ਨੈਗੇਟਿਵਿਟੀ ਹੈ। ਜੇਕਰ ਰਸੋਈ ਵਿੱਚ ਕੰਨ ਖਜੂਰਾ ਦਿਖਾਈ ਦੇਵੇ ਤਾਂ ਘਰ ਦੇ ਕਿਸੇ ਵੀ ਪਰਿਵਾਰਕ ਮੈਂਬਰ ਦੀ ਸਿਹਤ ਵਿਗੜ ਸਕਦੀ ਹੈ, ਕੋਈ ਬਿਮਾਰ ਹੋ ਸਕਦਾ ਹੈ। ਜੇਕਰ ਕੰਨ ਖਜੂਰਾ ਬਾਥਰੂਮ ਵਿੱਚ ਦਿਖਾਈ ਦੇਵੇ ਜਾਂ ਪੌੜੀਆਂ ਦੇ ਆਸ-ਪਾਸ ਦਿਖੇ ਤਾਂ ਸਮਝ ਜਾਓ ਕਿ ਕੋਈ ਮੁਸੀਬਤ ਆਉਣ ਵਾਲੀ ਹੈ, ਧਨ ਦੀ ਕਮੀ ਹੋਣ ਵਾਲੀ ਹੈ। ਜੇਕਰ ਪੂਜਾ ਘਰ ਵਿੱਚ ਕੰਨ ਖਜੂਰਾ ਦਿਖਾਈ ਦਿੰਦਾ ਹੈ ਤਾਂ ਉਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਕਈ ਸਮੇਂ ਤੋਂ ਰੁਕੇ ਹੋਏ ਕੰਮ ਹੋਣ ਵਾਲੇ ਹਨ, ਮੰਨੇ ਜਾਂਦੇ ਹਨ। ਇਸ ਨਾਲ ਹੀ ਕੰਨ ਖਜੂਰਾ ਤੁਹਾਡੇ ਘਰ ਤੋਂ ਬਾਹਰ ਨੂੰ ਜਾ ਰਿਹਾ ਹੋਵੇ ਤਾਂ ਇਹ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਵੀ ਆਪਣੇ ਨਾਲ ਲੈ ਕੇ ਜਾ ਰਿਹਾ ਹੈ। ਪਰੰਤੂ ਜੇਕਰ ਕੰਨ ਖਜੂਰਾ ਮੁੱਖ ਗੇਟ ਤੋਂ ਅੰਦਰ ਨੂੰ ਆ ਰਿਹਾ ਹੈ ਤਾਂ ਇਹ ਕੋਈ ਮੁਸੀਬਤ ਲੈ ਕੇ ਆ ਰਿਹਾ ਹੈ। ਅਜਿਹੇ ਵਿੱਚ ਸਾਵਧਾਨ ਰਹੋ। ਇਸ ਦੇ ਨਾਲ ਹੀ ਜੇਕਰ ਕੰਨ ਖਜੂਰਾ ਮਰਿਆ ਹੋਇਆ ਦਿਸੇ ਤਾਂ ਸਮਝ ਜਾਓ ਕਿ ਘਰ ਵਿੱਚ ਕਿਸੇ ਦੀ ਮੌਤ ਦਾ ਸੰਕੇਤ ਹੈ ਜਾਂ ਪੈਸੇ ਦੀ ਭਾਰੀ ਹਾਨੀ ਹੋਣ ਵਾਲੀ ਹੈ। ਕੰਨ ਖਜੂਰਾ ਘਰ ਵਿੱਚੋਂ ਕੱਢਣ ਲੱਗਿਆਂ ਗਲਤੀ ਨਾਲ ਵੀ ਕਿਸ ਵੇਲੇ ਕਿਸੇ ਵੀ ਵੇਲੇ ਮਰ ਜਾਵੇ ਜਾਂ ਅਸੀਂ ਮਾਰ ਦਈਏ ਤਾਂ ਇੱਕ ਬਹੁਤ ਵੱਡੀ ਮੁਸੀਬਤ ਮੁੱਲ ਲੈਣ ਵਾਲੀ ਗੱਲ ਹੈ। ਕੰਨ ਖਜੂਰਾ ਇਨਸਾਨ ਦੇ ਸਰੀਰ ਨਾਲ ਚਿਪਕ ਜਾਂਦਾ ਹੈ ਤੇ ਉਸ ਦਾ ਖੂਨ ਚੂਸਦਾ ਹੈ। ਇਹ ਕੱਪੜਿਆਂ ਤੇ ਚੱਲਦਾ ਦਿਖਾਈ ਦੇਵੇ ਤਾਂ ਤੁਹਾਡਾ ਕੋਈ ਬਣਦਾ ਬਣਦਾ ਕੰਮ ਵਿਗੜਨ ਵਾਲਾ ਹੈ।
ਇਹ ਸਭ ਸ਼ੁਭ ਅਤੇ ਅਸ਼ੁਭ ਸੰਕੇਤ। ਹੁਣ ਵਾਰੀ ਹੈ ਉਪਾਏ ਦੀ। ਕੰਨ ਖਜੂਰਾ ਜਦੋਂ ਵੀ ਘਰ ਵਿੱਚ ਦਿਖਾਈ ਦੇਵੇ ਤਾਂ ਉਸ ਨੂੰ ਮਾਰਨਾ ਨਹੀਂ ਚਾਹੀਦਾ, ਸਗੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਜੇਕਰ ਕੰਨ ਖਜੂਰਾ ਘਰ ਵਿੱਚੋਂ ਖੁਦ ਹੀ ਬਾਹਰ ਜਾ ਰਿਹਾ ਹੈ ਤਾਂ ਬਹੁਤ ਸ਼ੁਭ ਹੈ, ਮਾਲਾਮਾਲ ਕਰ ਦੇਵੇਗਾ। ਜਦੋਂ ਵੀ ਕੰਨ ਖਜੂਰਾ ਘਰ ਵਿੱਚ ਕਿਤੇ ਵੀ ਦਿਖਾਈ ਦੇਵੇ ਤਾਂ ਉਸ ਉੱਪਰ ਨਮਕ ਪਾ ਦਿਓ। ਇਸ ਨਾਲ ਉਹ ਖੁਦ ਹੀ ਬਾਹਰ ਚਲਾ ਜਾਵੇਗਾ, ਜੋ ਕਿ ਬਹੁਤ ਮੁਸੀਬਤਾਂ ਤੋਂ ਛੁਟਕਾਰਾ ਦਿਵਾਉਂਦਾ ਹੈ, ਪੈਸੇ ਦੀ ਬਰਸਾਤ ਹੁੰਦੀ ਹੈ। ਇਸ ਤਰੀਕੇ ਨਾਲ ਕੰਨ ਖਜੂਰਾ ਜਦੋਂ ਵੀ ਤੁਹਾਡੇ ਘਰ ਵਿੱਚ ਦਿਸੇ ਤੇ ਤੁਸੀਂ ਉਹਨੂੰ ਮਾਰਨਾ ਨਹੀਂ, ਇਸ ਤਰੀਕੇ ਨਾਲ ਨਮਕ ਪਾ ਕੇ ਇਹਦਾ ਉਪਾਅ ਕਰਨਾ ਆ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਅਜੇ ਤੱਕ ਨਹੀਂ ਕੀਤਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਦੱਸੋ ਕਿ ਤੁਹਾਡੇ ਏਰੀਏ ਵਿੱਚ ਇਹਨੂੰ ਕੰਨ ਖਜੂਰਾ ਹੀ ਕਹਿੰਦੇ ਕਿ ਜਾਂ ਕੁਝ ਹੋਰ ਕਹਿੰਦੇ ਆ। ਤੇ ਹੋਰ ਇਸ ਤਰ੍ਹਾਂ ਦੀ ਨਵੀਂ ਜਾਣਕਾਰੀ ਦੇਖਣ ਲਈ ਸਾਡੇ ਨਾਲ ਜੁੜੇ ਰਹੋ। Thank you.